ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ। JATT LIFE 76 video ਨੂੰ ਐਂਡ ਤੱਕ ਦੇਖ ਕੇ ਜਾਓ। ਸੌਦਾ ਚੱਲੀ ਜਾਂਦਾ, ਤੁਹਾਨੂੰ ਪਹਿਲਾਂ ਸੌਦਾ ਦਿਖਾਉਣਾ, ਫਿਰ ਕਰਾਂਗੇ ਗੱਲਬਾਤ। ਠੀਕ ਹੈ ਜੀ। ਧਨੌਲਾ ਮੰਡੀ ਸੰਨਾ ਰੋਡ ਤੇ ਲੈ ਜਾਓ। ਦੇਖੋ ਬਾਈ, ਪੈਂਦਾ ਭਜੀਕੜ ਸੌਦੇ ਦਾ, ਦੇਖ ਸਕਦੇ ਹੋ।
ਇਹ 16 ਕਹਿੰਦਾ, 15 ਦਿੱਤਾ ਯਾਰ।
15,000 ਲੱਗ ਗਿਆ ਜੀ, ਉਹ 16 ਕਹਿੰਦਾ ਬਾਈ।
ਦੇ ਦੇ ਯਾਰ।
ਜਾਂ ਪਰਚੀ ਕਰਾ ਲਓ ਯਾਰ।
ਵਿਕਦੇ ਨੇ, ਵਿਕ ਲੈਣ ਦੇ ਪੈਸੇ ਤਾਂ ਫੜ ਲਾਂਗੇ, ਪੈਸੇ ਛੱਡ ਕੇ ਜਾਂਦਾ ਮੈਂ।
ਹਟ ਜਾ। ਤੈਂ ਲੈਣੇ ਨੇ, ਤੈਂ ਲੈਣੇ, ਉਹਨਾਂ ਲੈਣੇ ਨੇ
ਮੈਂ ਲੈਣਾ ਮੈਨੂੰ।
ਲਓ ਜੀ, ਵੀਡੀਓ ਸ਼ੇਅਰ ਕਰ ਦਿਓ।
ਤੇਰੇ ਨਾ ਆ, ਫਿਰ ਬਾਅਦ ਚ ਚੱਕਰ ਪੈ ਜਾਊ ਕਿਤੇ।
ਗੋਰੀ ਲੈਂਦਾ ਬਾਈ।
ਬਸ ਦੱਸ ਬਈ ਫਿਰ। ਠੀਕ ਆ ਬਾਪੂ ਯਾਰ, 15।
ਚੱਲ ਕੋਈ ਨਹੀਂ, ਮੰਨ ਗਿਆ ਹੈ। ਮੰਨ ਗਿਆ, ਮੰਨ ਗਿਆ, ਇਹਨੇ ਕਹਿਤਾ ਮੰਨ ਗਿਆ ਬਸ।
ਆ ਕਰ ਕੋਈ ਨਹੀਂ, ਪੈਸੇ ਦੇ। ਉਹ ਪਿੰਡ ਤੋਂ ਵੱਧ ਦੇਈ ਜਾਂਦਾ।
ਮੰਨ ਗਿਆ, ਮੰਨ ਗਿਆ।
50,000 ਤੋਂ ਘੱਟ। ਕਿੰਨੇ ਨਾਗ ਆ ਜੀ?
ਕੀ
ਦੋ ਨਾਗ ਨੇ, ਠੀਕ ਹੈ।
ਕਿੰਨੇ ਦੇ?
12 13 ਲੈ 15,000 ਕਰਤਾ ਵਿਚਾਰੇ ਬੋਲੇ ਵੀ ਨਹੀਂ ਹੈਗੇ, ਮੈਂ ਤਾਂ ਬੋਲਿਆ ਵੀ ਨਹੀਂ।
16 ਤੋਂ ਘੱਟ, 16,000 ਰੁਪਏ ਤੋਂ ਘੱਟ ਬਾਈ ਕਹਿੰਦੇ ਦਿੰਦੇ ਨੇ। ਕਿਹੜੇ ਪਿੰਡ ਆ ਜੀ ਆਪਣਾ? ਆਮਲਾ ਸਿੰਘ ਵਾਲਾ, ਠੀਕ ਹੈ। ਜਿਹੜਾ ਤਪੇ ਕੋਲ ਆ?
ਆ ਬਰਨਾਲੇ ਕੋਲ ਯਾਰ।
ਅੱਛਾ, ਬਰਨਾਲੇ ਕੋਲ, ਠੀਕ ਹੈ ਜੀ, ਠੀਕ ਹੈ ਜੀ। ਹੈਗਾ ਜੀ, ਹੈਗਾ। ਦੋ ਤਿੰਨ ਨੇ ਨਾ?
ਦੋ ਦਿਨ ਨਹੀਂ ਹੈਗੇ ਅਮਲਾ ਸੋਹਣਾ, ਪੰਜਾਬ ਚ ਇੱਕੋ ਹੀ ਆ।
ਨਾ, ਉਧਰ ਵੀ ਹੈਗਾ ਤਪੇ ਕੋਲ ਇੱਕ ਹੈਗਾ, ਉਹ ਨਾਲ ਉਹਦੇ ਹੋਰ ਪੈਂਦਾ ਥੋੜਾ ਕੁਛ।
ਕੋਈ ਨਹੀਂ ਹੈਗਾ ਪੰਜਾਬ 'ਚ ਹੀ ਨਹੀਂ।
ਹੋਰ ਜੀ, ਕਿਵੇਂ ਹੋ? ਜਿਹੜਾ ਮੁੰਡਾ ਕਬੱਡੀ ਖਿਡਾਰੀ ਸੀ ਉਹ ਕਿਸੇ ਦਾ, ਉਹ ਵੀ ਆਮਲਾ ਸਿੰਘ ਵਾਲਾ?
ਹਾਂ।
ਠੀਕ, ਵਜ਼ੀਰੇ ਵਾਲੇ, ਠੀਕ ਹੈ ਜੀ, ਵਜ਼ੀਰੇ ਵਾਲਾ, ਹਾਂ।
ਸੌਹਾਂ ਤੁਹਾਡੀ ਇਹਨੂੰ ਪੁੱਛ ਵੀ ਸੌਹਾਂ ਨਹੀਂ, ਅਸੀਂ ਚੱਲੇ ਆ ਬਸ। ਸੌਹਾਂ ਖਾਣੀ ਮਾੜੀ ਹੁੰਦੀ ਅੰਕਲ।
ਚੱਲ ਐ ਕਰ, ਦੇਖੀ
ਆ ਲੈ ਫੜ, ਫੜ
ਲੈਣਾ ਮੇਰੀ ਗੱਲ ਸੁਣ।
ਜਾਓ ਹੁਣ, ਮਾਰ ਦੇ ਚੱਕ ਦੇ।
ਤਾਂ ਲੈ ਹੁਣ। ਨਾ ਕੋਈ ਲੈਣਾ, ਕੋਈ ਦਲਾਲੀ ਲੈਣੀ ਤੇ ਤੋਂ ਨਾ ਮੈਂ ਉਹ ਤੋਂ ਲੈਣਾ ਕੁਝ।
ਦਲਾਲੀ ਦੇ ਦੀ ਚੰਗਾ।
ਜਾਂ ਪੂਰੇ 15.5 ਹੋ ਗਏ ਨਾ, ਇਹ ਤੋਂ ਨਾ ਤੇਰੇ ਤੋਂ ਲੈਣਾ ਕੁਝ, ਬਸ ਗੱਲ ਖਤਮ।
ਚੱਲ ਦੇ ਦੇ।
ਬਸ ਦੇ ਉਹ ਪੈਸੇ
ਦਲਾਲੀ ਲੈ ਲਈ ਚੰਗਾ ਹੁਣ।
ਆ ਫੜ, ਆ ਉੱਪਰ ਆ ਗਿਆ ਤੇਰੇ ਕੋਲ।
ਲਓ ਜੀ, ਸੌਦਾ ਹੋ ਗਿਆ ਜੀ ਅਮਲਾ ਸਿੰਘ ਵਾਲੇ ਬੱਕਰਿਆਂ ਦਾ।
500 ਲੈ ਲਈ।
ਕਿਹੜਾ ਜੀ ਆਪਣਾ ਮਾਲ ਕਿਹੜਾ ਦਿਖਾ ਦਿਓ, ਮਾਲ ਕਿਹੜਾ ਦਿਖਾ ਦਿਓ ਮਾੜਾ ਜਿਹਾ, ਮਾਲ ਕਿਹੜਾ ਦਿਖਾਇਓ, ਦਿਖਾ ਦਿਓ, ਆਪ ਹੀ ਦਿਖਾ ਦਿਓ।
4 5 6 7 8 9 10 11 12 13 14 14।
ਲਓ ਜੀ ਮਿੱਤਰੋ,
ਆ ਲਓ ਜੀ, 15 500 ਆ ਗਿਆ। ਇਹਨੂੰ ਛੋੜ ਕਰਦੇ ਖੁਸ਼ ਹੋ ਕੇ ਜਿਹੜਾ ਬਾਪੂ ਤੇਰਾ ਦਿਲ ਕਰਦਾ।
ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
100 ਰੁਪਏ ਕਰਦੇ ਕੋਲ 10 ਨਾ ਹੁਣ ਚੱਕਰ ਪਾ। ਐ ਨਾ ਗੱਲਾਂ ਕਰਿਆ ਕਰੋ, ਮੜੀਆਂ ਸਿਆਣੇ ਵਾਲੀਆਂ ਗੱਲਾਂ ਕਰ ਰਿਹਾ।
ਕਿਹੜਾ ਮਾਲ ਹੈ ਬਾਈ, ਦੱਸੀ ਮਾੜਾ ਜਿਹਾ।
ਉਹ ਦੋ ਬੱਕਰੇ ਫਿਰਦੇ ਮਗਰ, ਇੱਕ ਪੱਠ ਇੱਕ ਬੱਕਰਾ ਜੀ,
ਠੀਕ ਹੈ, ਠੀਕ ਹੈ। ਉਹ ਡੱਬੇ ਲਓ ਬਾਈ, ਆਹ ਬੱਕਰਿਆਂ ਦਾ ਸੌਦਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਡੱਬੇ ਦੋਨੋਂ।
15,500 ਚ। ਕਿੰਨੇ ਜੀ ਹੋਇਆ ਜੀ? 15,500 ਚ। ਪਿੰਡ ਆਮਲਾ ਸਿੰਘ ਵਾਲਾ ਤੇ ਨੇੜੇ ਭੱਦਲਵੱਡ, ਦੇਖ ਸਕਦੇ ਹੋ। ਦੋ ਦਾ ਹੋ ਗਿਆ ਜੀ ਸੌਦਾ ਬੱਕਰਿਆਂ ਦਾ। ਵੀਡੀਓ ਕਰ ਦਿਓ ਸ਼ੇਅਰ ਲਾਇਕ ਬਾਈ ਜੀ, ਪਤਾ ਲੱਗੇ ਕਿੱਥੋਂ ਆਪਾਂ ਦੇਖ ਰਹੇ ਹਾਂ ਵੀਡੀਓ। ਮੇਰੇ ਜਿਹੜੇ ਭਰਾ ਮੇਰੇ ਬੱਕਰੀਆਂ ਵਾਲੀ ਮੰਡੀਆਂ ਨੂੰ ਚਾਹਣ ਵਾਲੇ ਮੇਰੇ ਭਰਾ, ਕਮੈਂਟ ਲਾਜ਼ਮੀ ਕਰਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਰਿਕੁਐਸਟ ਹੀ ਆ, ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦਿਖਾਇਆ ਕਰਾਂਗੇ, ਠੀਕ ਹੈ ਨਾ? ਦਿਖਾਉਣੇ ਆ। ਪਹਿਲਾਂ ਮੈਂ ਥੋੜ੍ਹਾ ਜਿਹਾ ਢਿੱਲਾ ਸੀਗਾ ਭਰਾਵੋ ਤੇ ਮਿਸਟੇਕ ਆ ਗਈ ਸੀਗੀ, ਸਾਨੂੰ ਲੱਗ ਜੀ ਬੁਖਾਰ ਹੋ ਗਿਆ। ਤੁਹਾਨੂੰ ਪਤਾ ਸਾਰੇ ਚੱਲੀ ਜਾਂਦਾ ਭਰਮਾਰ ਹਨਾ, ਇੱਧਰ ਕਪੈਣ ਵੀ ਚੱਲੀ ਜਾਂਦੀ ਆ, ਤੁਸੀਂ ਦੇਖ ਸਕਦੇ ਹੋ ਝੋਨੇ ਦਾ ਸੀਜ਼ਨ ਪੂਰਾ ਜ਼ੋਰਾਂ ਤੇ ਆ। ਇੱਥੇ ਆ ਸਾਰਾ ਝੋਨਾ ਅੱਜ ਵੱਢਿਆ ਜਾਊਗਾ ਜੀ, ਠੀਕ ਹੈ।
ਤੇ ਮਿੱਤਰੋ ਦੇਖ ਸਕਦੇ ਹੋ ਬਾਈਆਂ ਨੇ ਕਰਤਾ ਸੌਦਾ। ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਬੱਕਰੇ ਰੱਖਦਿਆਂ ਨੂੰ, ਕਿ ਪਹਿਲੀ ਵਾਰੀ ਰੱਖੇ?
ਕਿਹੜੀ ਭਲੇ ਕਹਿੰਦਾ ਤੈਨੂੰ ਸੀ?
ਕਿੰਨਾ ਚਿਰ ਹੋ ਗਿਆ ਆ ਬੱਕਰੀਆਂ ਦਾ ਕੰਮ ਕਰਦਿਆਂ ਨੂੰ?
ਆ ਭਾਰੀ ਆ
2-3 ਸਾਲ। ਵਧੀਆ ਮੁਨਾਫਾ, ਕੰਮ ਵਧੀਆ ਚੱਲਦਾ। ਠੀਕ ਆ। ਕਿੰਨੇ ਲਿਆਈ ਸੀ ਜੀ ਅੱਜ? ਠੀਕ ਆ, 8।
ਕਰੂ ਯਾਰ ਕਿਉਂ?
ਲਓ ਵੀ 8 ਡੰਗਰ ਲੈ ਕੇ ਆਏ। ਉਹ ਬਾਈ ਕੀ ਹਾਲ ਆ, ਕਾਇਮ ਹੋ? ਤੇ ਕਿਵੇਂ ਲੱਗਿਆ ਸੌਦਾ?
ਵਧੀਆ ਜੀ, ਵਧੀਆ ਲੱਗਿਆ।
ਵਧੀਆ ਲੱਗਿਆ। ਤੇ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਬੱਕਰੀਆਂ ਦਾ?
ਥੋੜਾ ਟਾਈਮ ਹੀ ਹੋਇਆ ਜੀ।
ਥੋੜਾ ਟਾਈਮ ਹੋਇਆ। ਚੱਲ ਵਧੀਆ, ਓਕੇ। ਕਿਆ ਮੱਲਾ, ਓਕੇ ਕੰਮ? ਤੂੰ ਵੀ ਬੱਕਰੇ ਦੇ ਨਾਲ ਹੀ ਕੰਮ ਕਰਾਉਣਾ ਬਜ਼ੁਰਗਾਂ ਦੇ? ਕੀ ਨਾਮ ਆ ਤੇਰਾ?
ਤੀਵੀਂ ਚਾਹੇ 500 ਰੁਪਏ ਦਿਹਾੜੀ ਲਵੇ ਬੰਦਾ
ਕਾਸਦੀਪ। ਲਓ ਵੀ ਕਾਸਦੀਪ, ਦੱਬ ਕੇ ਕਰ ਕੰਮ ਤੇਰਾ। ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ ਪਲੀਜ਼। ਆਹ ਤਾਂ ਜਮਾ ਤਾਜ਼ਾ ਹੈ, ਆਹ ਤਾਂ ਤਾਜ਼ੀ ਸੂਈ ਲੱਗਦੀ ਹੈ ਨਾ।
ਨਹੀਂ, ਇਹਨੂੰ ਹੋ ਗਏ 15 ਕੁ ਦਿਨ ਸੂਈ ਨੂੰ।
ਆਪਣੇ ਸੱਤ ਨਾਗਾ, ਸੱਤ ਨਾਗਾ, ਇੱਕ ਆ ਬੱਚਾ ਗਾ।
ਉਹ ਤੇ ਪਰਚੀ ਕਰਵਾ ਲਾ, ਇਹ ਤਾਂ ਕੁਛ ਨਹੀਂ ਹੁੰਦਾ ਉਰੇ।
ਲਓ ਜੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਜੀ, ਲਾਈਕ, ਚੈਨਲ ਨੂੰ ਸਬਸਕ੍ਰਾਈਬ।
ਪਾਉਣੇ ਲੱਡੂ ਲੱਡੂ ਪਾਉਣੇ ਆ ਬਾਈ ਉਹ।
ਜਿਹੜੇ ਮੇਰੇ ਭਰਾ ਆਪਣੀ ਵੀਡੀਓ ਦੇਖਦੇ ਆ ਬਾਈ, ਕਮੈਂਟ ਲਾਜ਼ਮੀ ਕਰਿਆ ਕਰੋ, ਮੇਰੇ ਦਿਲ ਨੂੰ ਹੌਸਲਾ ਮਿਲ ਜਾਂਦਾ ਵੀ ਮੇਰੇ ਭਰਾ ਮੇਰੇ ਹੈਗੇ ਆ, ਮੇਰੇ ਨਾਲ ਜੁੜੇ ਪਏ ਆ। ਠੀਕ ਆ ਬਾਈ ਜੀ। ਮੈਂ ਤੁਹਾਨੂੰ ਦੇਖ ਲਓ 3-4 ਸਾਲਾਂ ਤੋਂ ਬੱਕਰੀਆਂ ਦੇ ਵੀਡੀਓ ਦਿਖਾਈ ਜਾਂਦਾ। ਪਹਿਲਾਂ ਫਾਰਮਰ PB 19 ਤੇ ਦਿਖਾਈਆਂ ਪੂਰੀਆਂ ਫੁੱਲ, ਹੁਣ JATT LIFE 76 ਤੇ ਦਿਖਾਉਣਾਗਾ। ਮੱਝਾਂ ਤੁਹਾਨੂੰ ਦਿਖਾਉਣਾਗਾ ਮੈਂ ਮਿਸਟਰ ਧਾਲੀਵਾਲ 76 ਤੇ। ਠੀਕ ਆ ਜੀ। ਟਰੈਕਟਰ ਦਿਖਾਉਣਾ ਤੁਹਾਨੂੰ ਫਾਰਮਰ ਕੇ 911 YouTube channel ਤੇ। ਪੇਜ ਆਪਣਾ ਪੰਜਾਬੀ ਯੋਧੇ ਵੀਰ ਜੀ, ਇਹਨੂੰ ਫਾਲੋ ਕਰ ਲਿਓ ਲਾਜ਼ਮੀ। ਇਹਨਾਂ ਬਾਈਆਂ ਨੂੰ ਪੁੱਛਦੇ ਆ ਕਿਹੜਾ ਪਿੰਡ ਹੈ। ਲਓ ਵੀ ਮਾਲ ਵਧੀਆ ਲੈ ਕੇ ਆਇਆ। ਬਾਈ ਕੀ ਹਾਲ ਆ, ਕਾਇਮ ਹੋ? ਕਿਹੜਾ ਪਿੰਡ ਆ ਬਾਈ ਦਾ? ਭੱਠਲਾ। ਲੈ ਜੀ ਭੱਠਲ ਵਾਲੇ ਭਰਾ ਆ ਗਏ। ਆਪਣਾ ਹੀ ਭੱਠਲਾ ਮਲਾ। ਠੀਕ ਆ। ਕਿੰਨਾ ਮਾਲ ਲੈ ਕੇ ਆਏ ਬਾਈ? 4 ਨਾਗ ਲੈ ਕੇ ਆਏ ਬਾਈ। ਆਹ ਦੇਖੋ ਵਧੀਆ ਨਾਗ ਨੇ। ਤੇ ਬੱਕਰੀ ਸੂਈ ਵੀ ਆ? ਠੀਕ ਆ। ਉਹ ਇਹਦਾ ਪੱਠ। ਠੀਕ ਆ, ਠੀਕ ਆ, ਠੀਕ ਆ। ਕੀ ਰੇਟ ਆਪਣੀ ਬੱਕਰੀ ਦਾ ਵੀਰੇ? 23,000। ਕਿੰਨੇ ਦੰਦ ਆ ਵੀਰੇ? 6 ਦੰਦ ਦਾ। ਦੁੱਧ ਦਿੰਦੀ ਆ? ਅੱਛਾ ਠੀਕ ਆ। ਆ ਬੱਕਰਾ?
ਇਹ ਬੱਕਰਾ ਬਾਈ ਦੰਦਾਂ ਦਾ 4 ਜਾਂ 2 ਦੰਦ ਹੋਊਗਾ।
ਅੱਛਾ, ਇਹਦਾ ਰੇਟ ਆਪਾਂ ਕੀ ਕਰਦੇ ਅੱਜ? ਲਓ ਵੀ ਇਹਦਾ 26,000 ਰੁਪਇਆ ਰੇਟ ਕਰਦੇ ਆ ਬਾਈ। ਇੱਕੋ ਲਾਲ ਖੜੇ ਵੀਰੇ, ਲਾਲ ਹਾਂ 6000, 10,000। ਲਓ ਵੀ ਇਹਦਾ 10,000। ਕੰਨਾਂ ਕੁੰਨਾਂ ਦੀ ਪੂਰੀ ਘੈਂਟ ਹੈ। ਪਹਿਲੀ ਵਾਰ ਆਏ ਮੰਡੀ ਤੋਂ ਕਿ ਪਹਿਲਾਂ ਵੀ ਆਏ ਹੋ? ਪਹਿਲਾਂ ਵੀ ਆਏ ਹੋ? ਠੀਕ ਹੈ, ਵਧੀਆ ਮੰਡੀ। ਲਓ ਵੀ ਹਰ ਬੁੱਧਵਾਰ ਮੰਡੀ ਲੱਗਦੀ ਆ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਮੰਡੀ ਵਧੀਆ ਭਰੀ ਆ ਬਾਈ ਨਿੰਮੇ ਵਾਲੀ ਅੱਜ। ਆ ਜਾਓ ਕਰਾ ਦਵਾ ਦਵਾ ਮੰਡੀ ਦੇ ਵਿੱਚ ਪਹੁੰਚੋ, ਆਪਣੇ ਮਿੱਤਰ ਦੋਸਤ ਦੀ ਮੰਡੀ ਆ ਤੇ ਆਪਣੀ ਮੰਨ ਲਓ ਤੁਸੀਂ, ਕਿਉਂਕਿ ਕੋਈ ਫਰਕ ਨਹੀਂ ਹੈਗਾ ਇਹਨਾਂ ਨਾਲ ਆਪਣਾ। ਲਓ ਜੀ ਮਿੱਤਰੋ, ਕਪੈਣ ਚੱਲੀ ਜਾਂਦੀ ਆ ਦਵਾ ਦਵ। ਦੇਖੋ ਕਿਆ ਬਾਤ ਹੈ ਜੀ।
ਲਓ ਵੀ ਆਪਾਂ ਅੱਗੇ ਗੱਲ ਨਾਲ। ਹੋਰ ਜੀ ਕਿਵੇਂ ਹੋ, ਕੀ ਹਾਲ ਆ? ਠੀਕ ਹੋ? ਦੋ ਲਿਆਏ, ਕੀ ਰੇਟ ਕਰਤਾ ਬੱਕਰੇ ਜੀ? ਪੱਠਾ ਜੀ। ਲਓ ਵੀ 14,000 ਰੁਪਏ ਰੇਟ ਕਰਤਾ ਬਾਈਆਂ ਨੇ। ਪੱਠਾਂ ਨੇ ਦੋਏ, ਵਧੀਆ ਪੱਠਾਂ ਨੇ। ਹੋਰ ਜੀ ਕੀ ਹਾਲ ਆ? ਓਕੇ ਜੀ, ਠੀਕ ਹੈ ਜੀ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ। ਬਸ ਚਾਹ ਓਕੇ ਆ ਜੀ। ਨਾ ਨਾ ਬਸ। ਹੋਰ ਸੁਣਾਓ, ਕਾਇਮ ਆ ਸਾਰੇ? ਧੰਨਵਾਦ। ਲਓ ਵੀ ਖੁਰਲੀਆਂ ਵੀ ਆ ਗਈਆਂ ਅੱਜ ਮੰਡੀ ਦੇ ਵਿੱਚ। ਜੇ ਕਿਸੇ ਨੇ ਖੁਰਲੀਆਂ ਲੈਣੀਆਂ, ਸਾਨੂੰ ਰੇਟ ਦੱਸੇ ਵੇ ਆ। ਤੇ ਵਧੀਆ ਖੁਰਲੀਆਂ ਨੇ, ਕੁਆਲਿਟੀ ਦੀਆਂ ਖੁਰਲੀਆਂ ਨੇ। ਆ ਜਾਓ ਭਰਾਵੋ, ਖੁਰਲੀਆਂ ਖਰੀਦੋ ਮੰਡੀ ਦੇ ਵਿੱਚ ਧਨੌਲੇ ਆ ਕੇ। ਤੁਸੀਂ ਦੇਖ ਸਕਦੇ ਹੋ ਖੁਰਲੀਆਂ ਬਾਈ। ਨੀਰਾ ਵੀ ਆ ਗਿਆ, ਸਿਆਲ ਦੀ ਰੁੱਤ ਆ ਗਈ ਮੂਹਰੇ। ਜੇ ਕਿਸੇ ਨੇ ਨੀਰਾ ਲੈਣਾ ਗਾ, ਨੀਰਾ ਲੈ ਸਕਦੇ ਹੋ। ਤੇ ਮੂੰਗਫਲੀ ਦਾ ਨੀਰਾ ਵੀ ਆ ਗਿਆ, ਬਹੁਤ ਵਧੀਆ। ਤੇ ਸੀਜ਼ਨ ਮੂੰਗਫਲੀ ਦਾ ਚੱਲੀ ਜਾਂਦਾ, ਤੁਹਾਨੂੰ ਪਤਾ ਗਾ। ਤੇ ਵਧੀਆ ਵਧੀਆ ਗਿਰੀਆਂ ਵਾਲੀ ਮੂੰਗਫਲੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਗਿਰੀਆਂ ਵਾਲੀ ਮੂੰਗਫਲੀ ਆ ਪੂਰੀ ਐਨ ਸਿਰੇ ਦੀ ਘੈਂਟ। ਆਜੋ ਦਵਾ ਦਵ, ਗੱਡੀ ਭਰੀ ਖੜੀ ਹੈਗੀ ਤੇ ਟਰੱਕ ਕੱਲ੍ਹ ਲਹਾਇਆ ਹੈਗਾ, ਘਰੇ ਖੜਾ। ਕਿਵੇਂ ਰੋਲ ਦੋ, ਕਾਇਮ ਆ? ਕਿਵੇਂ ਚੱਲਦਾ ਕੰਮ? ਜੋਰਾਂ ਤੇ ਆ। ਹਾਂ, ਫੋਨ ਨੰਬਰ ਤਾਂ ਦੱਸ ਦੇ। ਲਓ ਜੀ ਮਿੱਤਰੋ, ਆਹ ਕਾਰਡ ਹੈ, ਇਹਦੇ ਆਪਾਂ ਫੋਨ ਕਨੈਕਟ ਕਰਕੇ ਨੀਰਾ ਲੈ ਸਕਦੇ ਹਾਂ ਜੀ। ਠੀਕ ਹੈ ਜੀ, ਮੈਂ ਤੁਹਾਨੂੰ ਫੋਨ ਨੰਬਰ ਬੋਲ ਵੀ ਦੇਣਾ, 99148 06885 ਨੰਬਰ ਆ ਬਾਈ ਦਾ। ਦੂਜਾ ਨੰਬਰ ਆ ਨੋਟ ਕਰ ਲਓ ਜੀ, 98766 ਨਾ 98786 25868। ਇਹ ਬਾਈ ਦਾ ਨੰਬਰ ਹੈ, ਰੋਲਦੂ ਖਾਨ। ਉਸ ਮਨੀਰਾ ਲੈ ਸਕਦੇ ਹੋ ਬਾਈ ਬੱਕਰੀਆਂ ਦਾ। ਲਓ ਬਈ ਮਾਲ ਇਧਰ ਆ ਵੀ ਆ ਗਿਆ ਜਗਾੜਮੈਂਟ, ਤੁਸੀਂ ਦੇਖ ਸਕਦੇ ਹੋ। ਲਾ ਘੁੰਗਰੂ ਖੜਕਾਈ ਜਾਂਦਾ ਹੈਗਾ, ਇੱਕ ਵਾਰੀ ਹੋਰ ਖੜਕਾ ਦੇ ਦਵਾ ਦਵ ਕਰਾਂ ਟੱਲੀ ਬਾਬੇ ਨੂੰ। ਉਹ ਦੂਜਾ ਖੜਕਾ। ਦੇਖੋ ਇੱਧਰ ਬਈ, ਐਂ ਖੜਕਦੀਆਂ ਨੇ ਇਹ ਜਦੋਂ ਬੱਕਰੀਆਂ ਜਾਂਦੀਆਂ, ਆਪਣੀ ਨਿਸ਼ਾਨੀ ਹੋ ਜਾਂਦੀ ਹੈ ਵੀ ਆਪਣੀ ਬੱਕਰੀ ਹੈ। ਠੀਕ ਹੈ ਜੀ, ਦੇਖ ਸਕਦੇ ਹੋ ਬੰਦੇ ਇਹ ਵਧੀਆ ਨੇ, ਘੈਂਟ ਆ। ਝਾਂਜਰਾਂ ਆ ਬੱਲੇ, ਝਾਂਜਰਾਂ ਝਾਂਜਰਾਂ ਖੜਕਦੀਆਂ ਨੇ ਕੱਤੇ ਦੇ ਮਹੀਨੇ ਵਿੱਚ। ਆਹ ਦੋ ਗਾਹਕ ਬੈਠੇ ਆ ਤੇ ਇਹਨਾਂ ਨੇ ਸਮਾਨ ਲੈਣਾ ਹੈਗਾ।
1500 ਦਾ ਸਮਾਨ ਲੈਤਾ ਇਹਨਾਂ ਨੇ।
1500 ਦਾ ਸਮਾਨ ਲੈਤਾ। ਤੂੰ ਫੋਨ ਨਹੀਂ ਕਰਿਆ ਮੈਨੂੰ, ਵੀਡੀਓ ਬਣਾਇਆ ਹੁੰਦਾ।
ਹੋਰ।
ਨਾ ਭੁੱਲ ਗਿਆ ਤੂੰ, ਵੇਚਣੇ ਨਹੀਂ ਤੂੰ। ਵਾਹ ਵੀ ਵਾਹ। ਫਿਰ ਫੋਨ ਕਿਉਂ ਕਹਾ ਕਿਉਂ ਸੀ ਵੀ ਮੈਂ ਟਰੈਕਟਰ ਵੇਚਾਂਗਾ? ਫੇਰ ਲੈ, ਦੇਖ ਸਕਦੇ ਹੋ ਬਈ, ਫਿਰ ਪਰ ਇਹ ਪਹਿਲਾਂ ਰਾਏ ਕਰੀ ਦਿੰਦੇ ਆ। ਦੇਖ ਸਕਦੇ ਹੋ ਬਈ, ਸਮਾਨ ਬਹੁਤ ਸੋਹਣਾ, ਦੇਖ ਸਕਦੇ ਹੋ ਵੀਡੀਓ ਵਿੱਚ। ਖਾਨ ਸਾਹਿਬ ਪਹੁੰਚ ਚੁੱਕੇ ਆ, ਦੋ ਖਾਨ ਨੇ ਸੌਦੇ ਕਰਾਤੇ। ਕਿਵੇਂ ਅੱਜ ਤੂੰ ਵੀ ਗੱਲਬਾਤ ਸੁਣਾ ਦੇ ਕੋਈ ਮੈਨੂੰ। ਹੋਰ ਕਿਵੇਂ ਆ ਫਿਰ? ਹਾਂਜੀ, ਆਪਣਾ ਕਾਰੋਬਾਰ?
ਕਿਰਪਾ ਮਾਲਕ ਦੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਕੋਲੇ ਬਾਈ ਜੀ ਚਾਹ ਹੁੰਦੀ ਆ ਪੂਰੀ ਵਧੀਆ ਸਿਰੇ ਦੀ, ਇੱਕ ਨੰਬਰ ਦੁੱਧ, ਸੁੱਕੀ ਚਾਹ, ਪੂਰੀ ਵਧੀਆ ਚਾਹ ਮਿਲੂਗੀ ਜੇ ਕਿਸੇ ਨੇ ਲੈਣੀ ਆ। ਧਨੌਲੇ ਦੀ ਮੰਡੀ ਦੇ ਵਿੱਚ ਪਸ਼ੂਆਂ ਵਾਲੀ ਦੇ ਵਿੱਚ ਵੀ ਇਹ ਚਾਹ ਵਾਲੀ ਰੇਹੜੀ ਲਾਉਂਦਾ ਗਾ ਬਾਈ, ਟੈਂਟ, ਜਾਣੀ ਕਿ ਪੂਰਾ ਵਧੀਆ ਜੁਗਾੜ ਹੁੰਦਾ। ਉੱਥੇ ਪਕੌੜੇ, ਬ੍ਰੈਡ ਤੇ ਸਮੋਸੇ ਸਾਰਾ ਕੁਝ ਹੁੰਦਾ ਗਾ। ਇਹ ਮੰਡੀ ਛੋਟੀ ਕਰਕੇ ਤਾਂ ਕਰਕੇ ਇੱਥੇ ਮੱਠੀਆਂ ਨੇ ਤੇ ਅਸੀਂ ਬ੍ਰੈਡ ਵੀ ਪਕਾ ਲੈਂਦੇ ਹੁੰਦੇ ਕਿਤੇ ਨਾ ਕਿਤੇ। ਆਹ ਮੱਠੀ ਦੇਖ ਲਓ ਤੁਸੀਂ ਕਿੱਡੀ ਕਿੱਡੀ ਮੱਠੀ ਆ, ਇੱਕ ਮੱਠੀ ਖਾਓ ਤੇ ਚਾਹ ਨਾਲ ਡੱਕੋ। ਦੇਖ ਸਕਦੇ ਹੋ ਚਿੱਟਾ ਚਿੱਟਾ ਦੁੱਧ ਵਾਈਟ ਵਾਈਟ ਪਿਆ, ਪੂਰੀ ਸਫਾਈ ਦਾ ਖਾਸ ਪ੍ਰਬੰਧ ਆ, ਗੈਸ ਲੱਗਿਆ ਹੋਇਆ। ਆਜੋ ਕਰਾਂ ਮਿੱਤਰੋ, ਧਨੌਲੇ ਦੀ ਮੰਡੀ ਦੇ ਵਿੱਚ ਭੁੱਖੇ ਨਹੀਂ ਤੁਹਾਨੂੰ ਜਾਣ ਦਿੰਦੇ। ਤੇ ਦੁਪਹਿਰੇ ਚਾਹ ਜੂਗੀ 1:30 ਵਜੇ, ਥੋੜ੍ਹੇ ਚਾਹ ਪਿਆ ਕੇ ਤੋਰਾਂਗੇ। ਤੇ ਬਾਈ ਆਪਣਾ ਬੈਠਾ ਗਾ ਮੰਡੀ ਦਾ ਮਾਲਕ ਪ੍ਰਧਾਨ ਸਾਹਿਬ, ਕਿਵੇਂ ਹੋ ਜੀ? ਓਕੇ ਹੋ ਜੀ? ਢਿੱਲ ਮੱਠ ਤੋਂ ਬਚੇ ਹੋ? ਠੀਕ ਹੈ, ਵਧੀਆ। ਲਓ ਬਈ ਦੇਖ ਸਕਦੇ ਹੋ ਤੁਸੀਂ ਵੀਡੀਓ, ਕਰ ਦਿਓ ਸ਼ੇਅਰ ਦੱਬ ਕੇ। ਹੁਣ ਆਪਾਂ ਇਕੱਲੇ ਹੀ ਰਹਿ ਗਏ, ਇਕੱਲੇ ਕਟਿੰਗ ਕਰਦਾ ਅੱਜ। ਆਜੋ ਕਰਾਂ ਦਬਾ ਦਬਾ, ਇੱਧਰ ਵੀ ਨਿਗਾਹ ਮਾਰੋ। ਦੇਖੋ ਜੀ ਇੱਧਰ ਸਦੀਕ ਸੌਦਾ ਕਰਾਉਂਦਾ ਹੈਗਾ। ਸਦੀਕ ਦੇਖਦੇ ਆ ਕੀ ਕਹਿੰਦਾ ਹੈਗਾ ਵੀ ਕਿਵੇਂ ਸੌਦਾ ਕਰਾ ਰਿਹਾ। ਬਾਈ ਯਾਰ।
ਉਹ ਬਸ, ਉਹ ਬਸ, ਇਹ ਵੀ ਜਾਂਦਾ ਮੁਲਕ ਦਾ, ਖੜ ਜਾ।
ਲਓ ਜੀ ਮਿੱਤਰੋ, ਸੌਦਾ ਸਦੀਕ ਦਾ ਚੱਲ ਰਿਹਾ, ਉਹ ਬੰਦਾ ਭੱਜੀ ਜਾਂਦਾ।
ਬਸ ਬਸ, ਹੁਣ ਪੈਸੇ ਦੇ ਉਹ ਦੇ ਦਿਓ 22,000 ਦੀਆਂ।
ਉਹ ਨਹੀਂ ਭਾਈ, ਮੁੰਡਾ ਨਹੀਂ ਮੰਨਦਾ।
ਉਹ ਖੜ ਜਾ, ਉਹ ਕੋਈ ਨਹੀਂ, ਉਹ ਕੋਈ ਗੱਲ ਨਹੀਂ, ਹੁਣ ਖੜਤਾ ਸੌਦਾ ਹੋ ਗਿਆ।
22,000। ਸਦੀਕ ਕਹਿਣਾ ਹੈਗਾ ਬਾਈ?
ਲੱਗਦਾ ਚੱਲਣ ਨੇ ਬਾਈ।
ਤਿੰਨ ਨੇ।
ਉਹ ਲੈ ਫੜਾ, ਜੋ ਜ਼ਬਾਨ ਹੀ ਹੋ ਗਈ ਯਾਰ। ਲੈ ਬਾਈ, ਮੈਨੂੰ ਮੇਰੀ ਬੋਲ ਖੁਸ਼ ਹੋ ਕੇ ਕਰ ਦਿਆਂਗਾ।
ਲਓ ਜੀ ਮਿੱਤਰੋ,
ਲੈ ਕੱਟ ਬਾਈ।
ਲਓ ਬਾਈ ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ, ਕੱਟਿਆ ਨਹੀਂ ਜਾਂਦਾ ਇਹ।
ਮੈਂ ਵੀ ਯਾਰ ਬੰਦਾ ਤੇਰਾ ਯਾਰ ਆ ਪੁਰਾਣਾ।
ਦੇਖ ਸਕਦੇ ਹੋ ਆਹ ਬੱਕਰੀਆਂ 22,000 ਦੀਆਂ ਵਿਕੀਆਂ ਜੀ, ਤੁਸੀਂ ਦੇਖ ਸਕਦੇ ਹੋ।
ਫਿਰ ਆਖਰ ਤੈਨੂੰ ਹੁਣ ਭਾਈ ਹੁਣ ਤੈਨੂੰ ਹੁੰਦੀ ਆ।
ਆਪਣੇ ਲੈਤੇ ਬਾਈ?
ਫੇਰ ਸਾਨੂੰ ਕੀ ਪਤਾ। ਉਹ ਕਰ ਦੂੰ, ਕੋਈ ਨਹੀਂ, ਲਿਖਾਈ ਆਪੇ ਕਰ ਦੂੰ।
ਠੀਕ ਹੈ,
ਨਹੀਂ ਨਹੀਂ, ਮੈਂ ਨਹੀਂ ਲਿਖਾਈ ਕਰਾਉਂਦਾ, 1000 ਰੁਪਿਆ ਵੀ ਇਹਦਾ।
ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ ਪਲੀਜ਼।
ਉਹ ਸਾਂਝੀ ਕਰ ਲਿਓ, ਕੋਈ ਹਿੱਟ ਕਰਦੀ ਇਹਨੂੰ।
ਉਹ ਤਾਂ ਉੱਥੇ ਹੀ ਗਿਆ, 600 ਉਧਰ ਹੀ ਹੋ ਗਿਆ।
ਲਿਖਾਈ ਦਾ ਕੰਮ ਹੋ ਗਿਆ ਯਾਰ, ਲਿਖਾਈ ਵਿੱਚ ਕੰਮ ਅੜ ਗਿਆ ਜੀ।
300 ਆ ਗਿਆ, 600 ਹੋ ਗਿਆ ਆਪਣਾ, ਫਿਰ ਉੱਥੇ ਹੀ ਗਿਆ।
ਉਹ ਜੇ ਬੱਚੇ 21 ਦੀਆਂ ਦਿੰਦਾ ਫੇਰ ਵੀ ਤਾਂ ਲਿਖਾਈ ਦਿੰਦਾ ਜੀ।
ਖੜ ਇੱਕ ਮਿੰਟ, ਇੱਕ ਮਿੰਟ ਖੜ ਜਾ ਯਾਰ।
ਦਿੰਦੇ ਨਹੀਂ ਜੀ, ਦਿੰਦੇ ਨਹੀਂ।
ਤੂੰ ਕੀ ਗੱਲ ਹੋ ਗਈ ਹੁਣ ਯਾਰ?
ਉਹ ਦੇ ਦਿਓ ਯਾਰ, ਹੁਣ ਹੋ ਤਾਂ ਗਿਆ, ਲਿਖਾਈ ਦਾ ਰਹਿ ਗਿਆ ਕੰਮ ਪਹਿਲਾਂ।
ਉਹੀ ਉਹ 200 ਦੇ ਦੀ ਮੈਨੂੰ ਬਾਪੂ, ਮੇਰਾ ਸੌਦਾ ਨਾ ਖਰਾਬ ਕਰ ਯਾਰ।
ਨਾ, ਲਿਖਾਈ ਆਪਦੀ ਆ, ਕਰਾ ਲਈ ਤੂੰ।
ਉਹ ਫੜਾ ਭਾਈ। ਆ ਵੀ ਕਿਵੇਂ ਕਰਾਉ ਯਾਰ, ਹਾਂਜੀ ਹੋਊ ਯਾਰ।
ਨਾ ਨਾ, ਸਾਂਝੀ ਨਹੀਂ ਕਰ। ਚੱਲ ਲਿਖਾਈ ਆਪਾਂ ਆਪਦੀ ਕਰਾ ਲਈ।
ਆਹੋ ਫਿਰ ਨਾਲ ਕਿਤੇ।
ਲੈ ਫੜਾ ਯਾਰ ਫਿਰ।
ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ। ਸੌਦਾ ਵਿੱਚ ਰਹਿ ਗਿਆ ਜੀ, 23,000 ਦਾ ਸੌਦਾ ਹੋ ਗਿਆ ਸੀ ਭਾਈ।
ਸਾਨੂੰ ਯਾਰ ਜਿੰਨੇ
ਕਿਹੜਾ ਪਿੰਡ ਆ ਬਾਈ ਆਪਣਾ? ਪਿੰਡ ਦੱਸੀ ਕਿਹੜਾ?
ਚੰਨਣ ਵਾਲ।
ਚਾਨਣ ਵਾਲਾ।
ਉਹ ਫੜਾ ਪਰਾਂ ਯਾਰ, ਉਹਦਾ
ਲਓ ਵੀ ਧੀਰੇ ਵਾਲਾ ਪਿੰਡ ਹੈ। ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
ਉਹ ਆ ਜਾ ਉਹ ਫੜਾ
ਧੀਰਾ ਮੋਟਰ ਵਾਲਾ ਆਪਣਾ ਭਰਾ, ਉਹਦਾ ਪਿੰਡ ਹੈ ਇਹ ਚਾਨਣਵਾਲ।
ਆਪਣੇ ਆਪਣੇ
200 ਮਿਲੂ ਤੈਨੂੰ।
ਚੱਕ ਦੀ ਬੰਦਾ ਆਪਾਂ ਨੂੰ ਨਹੀਂ ਆਉਂਦਾ, ਆਪਾਂ ਬੰਦੇ ਨੂੰ ਪੂਰਾ ਰਿਸਪੈਕਟ ਕਰਦੇ ਹਾਂ। ਜਦੋਂ ਯਾਦ ਆਉਂਦਾ ਵੀਡੀਓ 'ਚ ਨਾਂ ਲੈਂਦੇ ਹਾਂ, ਬਸ ਇਹੀ ਬਹੁਤ ਹੁੰਦਾ ਵੀ ਯਾਦ ਕਰ ਲੈਂਦੇ ਹਾਂ ਭਰਾਵਾਂ ਨੂੰ। ਠੀਕ ਹੈ, ਇੱਕ ਦੋ ਵਾਰੀ ਮਿਲਿਆ ਵੀ ਆਂਦਾ। ਕਰ ਦੋ ਵੀਡੀਓ ਸ਼ੇਅਰ ਦੱਬ ਕੇ ਜੀ। ਧਨੌਲਾ ਬੱਕਰਾ ਮੰਡੀ ਆਜੋ ਕਰਾਂ ਦਬਾ ਦਬ। ਸ਼ਦੀਕ ਦਾ ਸੌਦਾ ਗਿਆ ਵਿਚਾਰੇ ਦਾ ਅੱਜ, ਚੱਲ ਕੋਈ ਗੱਲ ਨਹੀਂ, ਫੇਰ ਹੋਰ ਹੋ ਜੇ। ਲਓ ਜੀ, ਹੋ ਗਿਆ ਜੀ ਸੌਦਾ, ਹੋ ਗਿਆ, ਠੀਕ ਹੈ। ਲਓ ਵੀ ਸੌਦਾ ਹੋ ਗਿਆ, ਕਰ ਦੋ ਵੀਡੀਓ ਸ਼ੇਅਰ ਦੱਬ ਕੇ 23,000 ਚ। ਲਓ ਜੀ, ਇੱਧਰ ਆ ਗਿਆ ਗੋਲ ਗੱਪੇ ਆ ਗਏ ਜੀ, ਗੋਲ ਗੱਪੇ ਖਾਓ ਤੇ ਕੁਲਚੇ ਛੋਲੇ ਖਾਓ। ਬਾਈ ਆ ਗਿਆ ਆਪਣਾ, ਪੂਰੇ ਵਧੀਆ ਇੱਕ ਨੰਬਰ ਹੈ ਪ੍ਰੋਗਰਾਮ, ਕੋਟ ਦੋਨੇ ਵਾਲਾ ਭੁੱਲ ਜਾਈਦਾ। ਆਹ ਦੇਖ ਸਕਦੇ ਹੋ ਤੁਸੀਂ, ਤਿਆਰੀ ਦੇਖੋ ਜਿਹੜੇ ਢੰਗ ਨਾਲ ਹੋ ਰਹੀ ਹੈ। ਤੁਸੀਂ ਇਹ ਪਛਾਣ ਲਓ ਬਾਈ ਨੂੰ, ਠੀਕ ਆ। ਦੇਖੋ ਐ ਪੂਰਾ ਪਨੀਰ ਪਨੂਰ ਪਾ ਕੇ ਵਧੀਆ ਐਨ ਵੈਰਾਈਟੀ ਬਣਾ ਕੇ ਫੇਰ ਖਵਾਊਗਾ। ਆਹ ਪਿਆ ਸਮਾਨ, ਗੰਢਾ, ਟਮਾਟਰ, ਆਦਾ, ਪਨੀਰ, ਦੇਖ ਸਕਦੇ ਹੋ ਜੀ। ਲਓ ਬਈ, ਕਰ ਦੋ ਵੀਡੀਓ ਸ਼ੇਅਰ ਦੱਬ ਕੇ, ਕਰ ਕਰਾਂ ਤਿਆਰ। ਹਾਂ ਜੀ, ਕੁਲਚੇ ਇਉਂ ਬਣਦੇ ਆ ਕੁਲਚੇ, ਭੁੱਖ ਲਹਿ ਜਾਂਦੀ ਹੈ ਦੇਖ ਕੇ। ਆ ਚੱਕਦਾ ਝੋਕਾ, ਦੇਖੋ ਜੀ, ਓਕੇ ਪ੍ਰੋਗਰਾਮ ਜੀ। ਲਓ ਵੀ ਮਿੱਤਰੋ, ਕੀ ਰੇਟ ਹੈ ਵੀਰੇ?
20 ਦਾ ਜੀ।
ਲਓ ਜੀ, 20 ਰੁਪਏ ਦਾ, ਕੋਈ 25 ਲੈ ਜਾਣਗੇ, ਕੋਈ 30 ਨਹੀਂ ਲੈ ਜਾਣਗੇ। 20 ਰੁਪਏ ਦਾ ਕੁਲਚਾ ਖਾਓ ਤੇ ਇੱਕ ਚਾਹ ਦਾ ਕੱਪ ਬਣਾਓ, ਨਜ਼ਾਰੇ ਨਾਲ ਖਾਓ। ਚਾਹ ਵਾਲਾ ਹੋਟਲ ਵੀ ਨੇੜੇ ਹੀ ਹੈ। ਦੇਖ ਜੀ, ਗੂਗਲ ਪੇ ਦਾ ਪੂਰਾ ਖਾਸ ਪ੍ਰਬੰਧ ਆ, ਜੇ ਟੁੱਟੇ ਪੈਸੇ ਨਹੀਂ ਹੁੰਦੇ, ਆਹ ਗੂਗਲ ਪੇ ਆ ਕਿ ਨਹੀਂ?
ਠੀਕ ਆ ਜੀ।
ਓਕੇ ਬਾਈ, ਕੀ ਹਾਲ ਆ? ਕਿਹੜਾ ਪਿੰਡ ਆ ਬਾਈ ਦਾ? ਹੈ ਰੰਗੀਆਂ। ਲੈ ਬਾਈ ਆ ਗਿਆ ਰੰਗੀਆਂ ਤੋਂ। ਕੀ ਲੈ ਕੇ ਆਏ ਵੀਰੇ? ਲਓ ਬਾਈ, ਬੱਕਰਾ ਲੈ ਕੇ ਆਇਆ। ਕੀ ਰੇਟ ਰੂਟ ਕਰਤਾ ਵੀਰੇ?
ਇਹਦਾ 9000 ਰੁਪਏ।
ਅੱਛਾ, 9000 ਰੁਪਇਆ ਬਾਈ ਦਾ ਰੇਟ ਹੈ। ਫੋਨ ਨੰਬਰ ਦੱਸੀ।
ਫੋਨ ਨੰਬਰ ਨਹੀਂ
ਹੈ ਨਹੀਂਗਾ, ਚੱਲ ਕੋਈ ਗੱਲ ਨਹੀਂ। ਬੱਕਰਾ ਵਧੀਆ। ਲਓ ਬਾਈ ਤੋਂ ਬੱਕਰਾ, ਆਂਡਲ ਬੱਕਰਾ ਜੀ। ਹਾਂਜੀ ਮਿੱਤਰੋ, ਵੀਡੀਓ ਕਿਵੇਂ ਲੱਗੀ ਧਨੌਲਾ ਬੱਕਰੀ ਮੰਡੀ ਦੀ? ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਕੇ ਲਾਜ਼ਮੀ ਜਾਇਓ ਭਰਾਵੋ। ਤੁਹਾਡੀ ਸਪੋਰਟ ਦੀ ਪੂਰੀ ਫੁੱਲ ਵੱਡਾ ਫੁੱਲ ਲੋੜ ਆ ਮੈਨੂੰ। ਮੇਰਾ ਚੈਨਲ ਮੋਨੋਟਾਈਜ਼ ਹੋ ਜੇ ਵਧੀਆ। ਪਹਿਲਾਂ ਵਾਲਾ ਮੇਰਾ ਹੋ ਗਿਆ ਖਰਾਬ, ਐਵੇਂ ਥੋੜੇ ਝੂਠ ਨਹੀਂ ਮਾਰਦੇ, ਠੀਕ ਹੈ। ਉਹ ਕੋਈ ਮਿਸਟੇਕ ਜਿਹੀ ਆ ਗਈ ਸੀ, ਹੌਲੀ ਹੌਲੀ ਹੋਊਗਾ ਲੋਟ ਉਹ। ਤੇ ਆਗਿਆ ਦਿਓ, ਧੰਨਵਾਦ, ਸਤਿ ਸ੍ਰੀ ਅਕਾਲ। ਜੇ ਕਿਸੇ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ 78885 38188 ਤੇ ਕਾਲ ਕਰਿਓ ਜੀ। ਦੁਬਾਰੇ ਫੇਰ 78885 38188। ਧੰਨਵਾਦ, ਸਤਿ ਸ੍ਰੀ ਅਕਾਲ। ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਟੂ ਧਨੌਲਾ, ਭਦੌੜੀਆ, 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 ਰਾਜਵਿੰਦਰ ਸਿੰਘ ਧਾਲੀਵਾਲ, ਭਦੌੜੀਆ। ਓਕੇ ਬਾਈ ਜੀ।